ਖਾਲਸਾਬ ਇਹ ਵੀ ਕਿਫਤੀ ਇਸ ਟਾਈਮ ਤੇ ਤਕਰੀਬਨ ਟਾਈਮ ਜੇ ਕਹਿ ਲਈਏ ਤੇ 7:00 ਹਾਂ 7:00 ਵਜ ਕੇ ਤੇ 22 ਮਿੰਟ ਹੋਏ ਆ ਪੰਜਾਬ ਦੇ ਵਿੱਚ ਪੂਰੀ ਉੱਤਰਪਾਰ ਦੇ ਵਿੱਚ ਹੜ੍ਹਾਂ ਦੀ ਸਥਿਤੀ ਜਿਹੜੀ ਆ ਗੁਰੀ ਤੋਂ ਵੀ ਬੁਰੀ ਹੋਈ ਪਈ ਆ ਸਭਰਾ ਮੰਡ ਦੇ ਵਿੱਚ ਖੜੇ ਆ ਸਭਰਾ ਮੰਡ ਦੇ ਵਿੱਚ ਆ ਜਿਹੜਾ ਬੰਨਵਾ ਕਹੂੰਗਾ ਪਰਲੇ ਬਨੇ ਪਿੱਲਾ ਵਖਾਦੇ ਵੀ ਰਖਾਉਂ ਉਹ ਪਰਲੇ ਬਨੇ ਜਿਹੜੇ ਰੋਖਵਾ ਇਹ ਪੱਕਾ ਬੰਨਵਾ ਇਥੇ ਐਡਵਾਂਸ ਬੰਨ ਕੋਈ ਨਹੀਂ ਦੇ ਆ ਜਿਹੜਾ ਬੈਠੇ ਆਏ ਮਰੜੇ ਦੇ ਉੱਤੇ ਬੈਠੇ ਆਂ ਇਧਰਲੇ ਬਨੇ ਵੀਰ ਕਾਰ ਵਖਾ ਦੇ ਆਵੇ ਆਹ ਕਾਰ ਸਾਰੇ ਡੁੱਬੇ ਆ ਪੰਜ ਸੱਤ ਇਧਰ ਚੜਦੇ ਨੂੰ ਵਖਾ ਦੇ ਆ ਕਿੰਨੇ ਕਾਰ ਡੁੱਬੇ ਆ ਆ ਜਿਹੜੀਆਂ ਤਰਪਾਲਾਂ ਵਾਂ ਇਹ ਪਾਟੀਆਂ ਚੀਟੀਆਂ ਜਿੱਥੋਂ ਕਿਤੇ ਆ ਗਈਆਂ ਉਸ ਟਾਈਮ ਸਾਰੇ ਆ ਤੂੜੀ ਅੱਜ ਕੇ ਮਤਲਬ ਜਾਨੀ ਸੱਜਣੇ ਲੈਂਦੀ ਸੀ ਉਹ ਇਨਾ ਪਸੂ ਨੂੰ ਪਾਈ ਆ ਇਹ ਸਾਰਾ ਕੁਝ ਜਿਹੜਾ ਤਰਪਾਲਾਂ ਤੇ ਪੂਰਾ ਕੋਈ ਦੇਖ ਗਿਆ ਵਾ ਮਤਲਬ ਉਹ ਬਣਾ ਕੇ ਬੈਠੇ ਆ ਪਰ ਪ੍ਰਸ਼ਾਸਨ ਨੂੰ ਐਡਮ ਪੱਟੀ ਔਰ ਪਟਵਾਰੀ ਸਾਹਿਬ ਨੂੰ ਕੱਲ ਦੇ ਫੋਨ ਕਰ ਰਹੇ ਆ ਜੀਮ ਸਾਹਿਬ ਅੱਜ ਵੀ ਮੇਰੀ ਗੱਲ ਹੋਈ ਆ ਵੀ ਤੁਸੀਂ ਕੋਈ ਨਾ ਕੋਈ ਮਤਲਬ ਜਿਹੜਾ ਤਰਪਾਲਾਂ ਦਾ ਬੰਦੋਬਸਤ ਕਰੋ ਇੱਕ ਤਾਂ ਇੱਥੇ ਆ ਪੰਜੀ ਦੀ ਘਰਵਾ ਇਹਨਾਂ ਨੂੰ ਤਰਪਾਲਾਂ ਦੀ ਵੱਡੀ ਲੋੜ ਵਾ ਔਰ ਇੱਕ ਜਿਹੜੇ ਲੰਗਰਾਂ ਵਾਲੇ ਬਾਬੇ 300 ਸਥਾਵਾ ਉੱਥੇ ਲੱਗੀਆਂ ਵਾ ਉਹਨਾਂ ਨੂੰ ਵੀ ਦੋ ਦੋ ਤਿੰਨ ਤਿੰਨ ਤਰਪਾਲਾਂ ਦੀ ਲੋੜ ਵਾ ਕਿਉਂਕਿ ਬਾਰਸ਼ ਤੋਂ ਲਗਾਤਾਰ ਹੋ ਰਹੀ ਆ ਐਸ ਕਰਕੇ ਆ ਵੀ ਮਤਲਬ ਹੋਰ ਕੁਝ ਨਹੀਂ ਪ੍ਰਸ਼ਾਸਨ ਕਰ ਸਕਦਾ ਕਿਉਂਕਿ ਰਾਸ਼ਨ ਪਾਣੀ ਵੱਲੋਂ ਲੋਕ ਕੋਈ ਨਹੀਂ ਕਸਰ ਛੱਡਣਦੇ ਪੰਜਾਬ ਵਾਲਿਆਂ ਨੇ ਨਾ ਤੂੜੀ ਵਾਲੋਂ ਨਾ ਪੱਠਿਆਂ ਵਾਲੋਂ ਕੋਈ ਕਸਰ ਛੱਡਨੀ ਆ ਨਾ ਖਾਣ ਪਕਾਉਣ ਲੋ ਕੋਈ ਛੱਡਦੀਆਂ ਪਰ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਸਮਝ ਕੇ ਤਰਪਾਲ ਵੀ ਨਹੀਂ ਇੱਕ ਦੇ ਸਕਦੇ ਉਹ ਚੰਗੀਆਂ ਤਰਪਾਲਾਂ ਜਿਹੜੀਆਂ ਨਵੀਆਂ ਤਰਪਾਲਾਂ ਹੋਣ ਜਿਹੜੀਆਂ ਪੈਂਦੀਆਂ ਆ ਆਪਣੇ ਤੇ ਗ੍ਰਾਮਾਂ ਦੇ ਤੇ ਕਣਕੂੜਕ ਟੱਕਦੇ ਆ ਉਹ ਦੇਣ ਇਹਨਾਂ ਨੂੰ ਪਤਾ ਨਹੀਂ ਇਹ 8 20 ਦਿਨ ਚੱਲਣਿਆ ਕਿ 30 ਦਿਨ ਚੱਲਣਿਆ ਆ ਭੈਣਾ ਰਾਤ ਦੇਣ ਇੱਥੇ ਆ ਇਧਰਲੇ ਬੰਨੇ ਪਾਣੀ ਦੇਖ ਲਓ ਕਿੰਨਾ ਆ ਤੇ ਇਧਰ ਵੇਖ ਲਓ ਕਿੰਨਾ ਆ ਔਰ ਇਹ ਸਾਰੇ ਬੰਨ ਦੀ ਰਾਖੀ ਕਰਦੇ ਆ ਇਹ ਉਹ ਬੰਨ ਵੱਡਾ ਟੁੱਟਦਾ ਵਾ ਤੇ ਘੱਟ ਤੋਂ ਘੱਟ 12 ਫੁੱਟ ਨੀਵੀਂ ਜਗਾਹ ਵਾ ਜਿੱਥੇ ਉਹ ਟੁੱਟ ਕੇ ਪੈਣਾ ਵਾ ਤੇ ਅਗਲੇ ਪੰਨੇ ਹਜ਼ਾਰਾਂ ਦੀ ਆਬਾਦੀ ਆ ਜਿਨੇ ਪੂਰੀ ਤਰ੍ਹਾਂ ਆਗੋਂ ਪੱਟੀ ਵਾਲੀ ਰੋਹੀ ਨੇ ਪਾਣੀ ਉਧਰ ਓਛਲ ਪਿਆ ਵਾ ਬਲਾਕ ਹੋ ਕੇ ਆਬਾਦੀ ਦਾ ਕੋਈ ਵੀ ਨਿਕਲਣ ਵਾਲਾ ਜਿਹੜਾ ਸਥਾਨ ਨਹੀਂ ਰਹਿਣਾ ਸੋ ਪੰਜਾਬ ਵਾਸੀਓ ਤੁਹਾਨੂੰ ਸਾਰਿਆਂ ਨੂੰ ਅਪੀਲ ਆ ਜਿਹੜੀ ਰਾਤ ਸਮਗਰੀ ਲੈ ਕੇ ਆਉਂਦੇ ਜੇ ਨਾ ਉਹਨੂੰ ਐਵੇਂ ਨਾ ਸੁੱਟ ਕੇ ਚਲ ਜਿਓ ਐਵੇਂ ਕੇ ਚੌਧਰੀ ਦੇ ਹੱਥ ਜਣਾ ਫੜਾ ਜਿਓ ਉਹ ਪੀੜਤ ਪਰਿਵਾਰ ਤੱਕ ਸਿੱਧੀ ਆਪ ਪਹੁੰਚਾਓ ਪਾਵੇਂ ਪੱਠੇ ਲਿਆਓ ਪਾਵੇਂ ਤੂੜੀ ਲਿਆਓ ਪਾਵੇਂ ਖਾਣਾ-ਦਾਣਾ ਲਿਆਓ ਕਿਉਂਕਿ ਤੁਹਾਨੂੰ ਤੁਹਾਂ ਸਵਾਮਾਂ ਵੱਲੋਂ ਕੋਈ ਕਸਰ ਨਾ ਛੱਡੀ ਕਿਤੇ ਤੇ ਨਾ ਛੜਨੀ ਆ ਪਰ ਉਹ ਪਹੁੰਚਣ ਜਿਹੜਾ ਲੋੜਵੰਦ ਉਹਦੇ ਕੋਲੇ ਕਿਉਂਕਿ ਕਈ ਪਤਾ ਲੱਗਾ ਵੀ ਦੂਰੋਂ-ਦੂਰੋਂ ਆਣ ਕੇ ਵੀ ਇੱਕ ਰੁੱਕੇ ਡੱਕੇ ਛੋਟੇ ਹਾਥੀ ਡੱਕੇ ਪੰਜ-ਪੰਜ ਸੱਤ-ਸੱਤ ਜਣੇ ਬਹਿ ਜਾਂਦੇ ਆ ਤੇ ਸ਼ਾਮਾਂ ਨੂੰ ਉਹ ਲੱਦ ਕੇ ਕਿਹੜੂ ਕਾ ਛੋਟਾ ਹਾਥੀ ਪਤਾ ਨਹੀਂ 200 ਕਿਲੋਮੀਟਰ ਤੇ ਜਾ ਕੇ ਖੜੋਂਦੇ ਆ ਕਿ 100 ਕਿਲੋਮੀਟਰ ਤੇ ਖੜੋਂਦੇ ਆ ਸੋ ਇਹੋ ਜਿਹੀਆਂ ਚੀਜ਼ਾਂ ਤੁਹਾਡੀ ਇਹ ਕਿਹ ਇੱਕ ਚੀਜ਼ ਜਿਹੜੀ ਆ ਉਹ ਪੀੜਤ ਕੋਲੇ ਪਹੁੰਚੂ ਤੇ ਸੱਚੀ ਮੱਚਿਓ ਮਤਲਬ ਸੇਵਾ ਤੁਹਾਡੀ ਲੇਖੇ ਪੈਣੀ ਆ ਤੇ ਪੀੜਤ ਵੀ ਜਿਹੜੇ ਆ ਉਹ ਵੀ ਆਪਣਾ ਸਮਾ ਜਿਹੜਾ ਵਾ ਕਿ ਔਖਾ ਸੁਖਾ ਕੱਢ ਲੈਣਗੇ ਆਓ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਇੱਕ ਹੋ ਕੇ ਨਫਰਤਾਂ ਨੂੰ ਪਾਸੇ ਕਰਕੇ ਤੇ ਆਪਾਂ ਇਹ ਵਿੱਚੋਂ ਸੌਖਿਆ ਸੁਖਾਲਿਆ ਨਿਕਲ ਜਾਗੇ ਕੋਈ ਗੱਲ ਨਹੀਂ ਪੰਜਾਬ ਗੁਰਾਂ ਦੇ ਨਾਂ ਦੇ ਵਸਦਾ ਸੀ ਵਸਦਾ ਹੈ ਤੇ ਵਸਦਾ ਰਹੇਗਾ ਚੜ੍ਹਦੀ ਕਲਾ ਤੁਹਾਡੀ ਹੋਣੀ ਆ ਜੋ ਜੋ ਜਿਹੜੇ ਸਵਾਮਾ ਕਰ ਰਹੇ ਜੇ ਔਰ ਇਹਨਾਂ ਪਰਿਵਾਰਾਂ ਦੇ ਵਿਆਹ ਨੂੰ ਚੜ੍ਹਦੀ ਕਲਾ ਕਰੇ ਫਸਲਾਂ ਮਰਗੀਆਂ ਵਾ ਪਰ ਆਪਾਂ ਦਿਲ ਨਹੀਂ ਜੇ ਟੁੱਟਣ ਦੇਣੇ ਹੌਸਲੇ ਨਾ ਹਾਰਿਓ ਵਾਇਗ੍ਰੋਜੀ ਕਾ ਖੰਸਾ ਵਾਇਗ੍ਰੋਜੀ ਕੀ ਫਤਿਹ